ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਗਤ ਜਲੰਦੇ ਨੂੰ, ਦੁਨੀਆ ਨੂੰ ਤਾਰਦੇ ਤਾਰਦੇ ਇੱਕ ਦਿਨ ਕਿਸੇ ਗਰੀਬ ਸਿੱਖ ਦੀ ਕੱਖਾਂ ਦੀ ਛੰਨ ਦੇ ਕੋਲ ਗਏ। ਉਸ ਸਿੱਖ ਪਰਿਵਾਰ ਨੇ, ਗਰੀਬ ਪਰਿਵਾਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬੜਾ ਹੀ ਸਤਿਕਾਰ ਕੀਤਾ, ਕਿਉਂਕਿ ਉਹ ਜਿਹੜੇ ਗਰੀਬ ਸਿੱਖ ਸਨ, ਕੱਖਾਂ ਦੀ ਕੁੱਲੀ ਵਿੱਚ ਰਹਿੰਦੇ ਸਨ ਔਰ ਹਰੇਕ ਆਏ ਗਏ ਸਾਧੂ ਸੰਤ ਮਹਾਤਮਾ ਦੀ ਬੜੀ ਭਾਵਨਾ ਦੇ ਨਾਲ ਸੇਵਾ ਕਰਿਆ ਕਰਦੇ ਸਨ। ਜਿਸ ਦਿਨ ਗੁਰੂ ਨਾਨਕ ਸਾਹਿਬ ਵੀ ਉਹਨਾਂ ਦੀ ਛੰਨ ਦੇ ਕੋਲ ਗਏ, ਨਾਲ ਭਾਈ ਮਰਦਾਨਾ ਜੀ ਨੇ, ਉਸ ਗਰੀਬ ਸਿੱਖ ਨੇ ਮਹਾਰਾਜ ਜੀ ਨੂੰ ਜਲ ਪਾਣੀ ਛਕਾਇਆ। ਜਦੋਂ ਸ਼ਾਮਾਂ ਹੋਈਆਂ, ਪ੍ਰਸ਼ਾਦਾ ਪਾਣੀ ਛਕਾਇਆ ਤੇ ਇੱਕੋ ਇੱਕ ਕੱਖਾਂ ਦੀ ਕੁੱਲੀ ਸੀ ਰਹਿਣ ਵਾਸਤੇ, ਜਿਹਦੇ ਵਿੱਚ ਸਾਰਾ ਪਰਿਵਾਰ ਆਪਣੀ ਜ਼ਿੰਦਗੀ ਬਸਰ ਕਰ ਰਿਹਾ ਸੀ। ਉਹ ਗਰੀਬ ਸਿੱਖ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਹੇ ਸੱਚੇ ਪਾਤਸ਼ਾਹ ਜੀ, ਜੇਕਰ ਤੁਸੀਂ ਮੇਰੇ ਘਰ ਆ ਹੀ ਗਏ ਹੋ ਤੇ ਤੁਸੀਂ ਕਿਰਪਾ ਕਰਕੇ ਕੁਝ ਦਿਨ ਮੇਰੇ ਘਰ ਰਹਿ ਕੇ ਜਾਓ। ਉਹਨਾਂ ਨੇ ਕੀ ਕੀਤਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਹਨਾਂ ਨੇ ਕੱਖਾਂ ਦੀ ਕੁੱਲੀ ਦੇ ਅੰਦਰ ਬਿਸਤਰਾ ਵਿਛਾ ਦਿੱਤਾ, ਆਸਣ ਲਗਾ ਦਿੱਤਾ ਔਰ ਮਨ ਵਿੱਚ ਆਪਣੇ ਪਰਿਵਾਰ ਨਾਲ ਵਿਚਾਰ ਕੀਤੀ ਕਿ ਇਹ ਬੜੇ ਪਹੁੰਚੇ ਹੋਏ ਸੰਤ ਮਹਾਂਪੁਰਸ਼ ਨੇ, ਇਹਨਾਂ ਨੂੰ ਬਾਹਰ ਪਾਵਾਂਗੇ ਤਾਂ ਇਹਨਾਂ ਦੀ ਨਿਰਾਦਰੀ ਹੋਵੇਗੀ, ਆਪਾਂ ਆਪ ਸਾਰਾ ਪਰਿਵਾਰ ਬਾਹਰ ਪੈ ਜਾਵਾਂਗੇ, ਇਹਨਾਂ ਰੱਬ ਦੇ ਪਿਆਰਿਆਂ ਨੂੰ, ਫਕੀਰਾਂ ਨੂੰ ਅੰਦਰ ਕੁੱਲੀ ਦੇ ਅੰਦਰ ਪਾਵਾਂਗੇ। ਜਿੰਨੀ ਕੁ ਉਹਨਾਂ ਦੇ ਅੰਦਰ ਭਾਵਨਾ ਸੀ, ਮਹਾਰਾਜ ਦੇ ਵਾਸਤੇ ਬਿਸਤਰੇ ਵਿਛਾ ਦਿੱਤੇ, ਚਾਦਰਾਂ ਵਿਛਾ ਦਿੱਤੀਆਂ ਤੇ ਸੱਚੇ ਪਾਤਸ਼ਾਹ ਜੀ ਆਸਣ ਤੇ ਬਿਰਾਜਮਾਨ ਹੋ ਗਏ। ਸਾਰਾ ਪਰਿਵਾਰ ਬਾਹਰ ਪੈ ਗਿਆ ਛੰਨ ਦੇ ਬਾਹਰਲੇ ਪਾਸੇ। ਗੁਰੂ ਨਾਨਕ ਦੇਵ ਮਹਾਰਾਜ ਜੀ ਆਸਣ ਤੇ ਆਰਾਮ ਕਰ ਰਹੇ ਨੇ ਤੇ ਸਿੱਖ ਦੀ ਪਰਖ ਕਰਨ ਵਾਸਤੇ ਕੌਤਕ ਵਰਤਾਇਆ। ਅੱਧੀ ਰਾਤ ਹੋਈ ਜਦੋਂ ਬਹੁਤ ਜ਼ਿਆਦੇ ਮੀਂਹ ਪੈਣ ਲੱਗ ਪਿਆ।
ਤੇ ਗਰੀਬ ਦੇ ਮਨ ਵਿੱਚ ਖਿਆਲ ਆਇਆ, ਸਿੱਖ ਦੇ ਮਨ ਵਿੱਚ ਖਿਆਲ ਆਇਆ ਕਿ ਕਿਤੇ ਕੱਖਾਂ ਦੀ ਜਿਹੜੀ ਸਾਡੀ ਛੰਨ ਹੈ ਇਹ ਚੋਣ ਨਾ ਲੱਗ ਜਾਵੇ, ਸਿਮਣ ਨਾ ਲੱਗ ਜਾਵੇ। ਜਿਹੜੇ ਵਸਤਰ, ਜਿਹੜੇ ਕੱਪੜੇ ਉਹਨਾਂ ਨੇ ਆਪਣੇ ਉੱਪਰ ਲਏ ਸਨ, ਚਾਦਰਾਂ ਕੰਬਲ ਖੇਸ ਲਏ ਸਨ ਉੱਪਰ ਆਪਣੇ, ਉਹਨਾਂ ਨੇ ਹੌਲੀ-ਹੌਲੀ ਕਰਕੇ ਕੱਖਾਂ ਦੀ ਛੰਨ ਦੀ ਛੱਤ ਦੇ ਉੱਤੇ ਪਾਉਣਾ ਸ਼ੁਰੂ ਕਰ ਦਿੱਤੇ, ਸਾਰੇ ਕੱਪੜੇ ਪਾ ਦਿੱਤੇ। ਕਹਿੰਦੇ ਮਹਾਰਾਜ ਦੇ ਉੱਪਰ ਮੀਂਹ ਦਾ ਪਾਣੀ ਨਾ ਚਲਾ ਜਾਵੇ, ਕਿਤੇ ਗੁਰੂ ਸਾਹਿਬ ਜੀ ਦੀ ਨੀਂਦ ਨਾ ਖਰਾਬ ਹੋ ਜਾਵੇ। ਉਹ ਸਿੱਖਾਂ ਦੇ ਮਨ ਵਿੱਚ ਇਹ ਸੀ ਕਿ ਮਹਾਰਾਜ ਸੌਂ ਰਹੇ ਨੇ, ਪਰ ਉਹਨਾਂ ਨੂੰ ਕੀ ਪਤਾ ਗਰੀਬ ਨਿਵਾਜ ਪਾਤਸ਼ਾਹ ਇਹ ਸਭ ਕੁਝ ਦੇਖ ਰਹੇ ਨੇ। ਜਦੋਂ ਸਵੇਰ ਹੋਈ, ਮੀਂਹ ਬੰਦ ਹੋਇਆ ਤੇ ਸੂਰਜ ਚੜ੍ਹਿਆ, ਕੜਕਮੀ ਧੁੱਪ ਨਿਕਲੀ ਤੇ ਸਾਧ ਸੰਗਤ ਦਰਬਾਰ ਸਜ ਗਿਆ। ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਗੁਰੂ ਸਾਹਿਬ ਜੀ ਦੇ ਕੋਲ। ਲੰਗਰ ਪ੍ਰਸ਼ਾਦਾ ਵੀ ਤਿਆਰ ਹੋਇਆ। ਸਮਾਪਤੀ ਜਦੋਂ ਹੋਈ ਦੀਵਾਨ ਦੀ, ਸੰਗਤਾਂ ਨੇ ਲੰਗਰ ਪ੍ਰਸ਼ਾਦਾ ਛਕਿਆ। ਮਹਾਰਾਜ ਤੁਰਨ ਤੋਂ ਪਹਿਲਾਂ ਉੱਥੋਂ ਗਰੀਬ ਸਿੱਖ ਨੂੰ ਕਹਿੰਦੇ, ਜਿਸ ਸਿੱਖ ਦੀ ਕੁੱਲੀ ਵਿੱਚ ਮਹਾਰਾਜ ਨੇ ਆਰਾਮ ਕੀਤਾ ਸੀ, ਸਿੱਖ ਨੂੰ ਮਹਾਰਾਜ ਕਹਿੰਦੇ, ਸਿੱਖਾ, ਜਿਹੜੀ ਇਹ ਤੁਹਾਡੀ ਛੰਨ ਵਿੱਚ ਅਸੀਂ ਆਰਾਮ ਕੀਤਾ, ਇਹ ਛੰਨ ਦੇ ਵਿੱਚ ਜੇ ਕੋਈ ਤੁਹਾਡਾ ਜ਼ਰੂਰੀ ਸਾਜੋ ਸਮਾਨ ਹੈ ਬਾਹਰ ਕੱਢ ਲਓ, ਤੇ ਅਸੀਂ ਇੱਥੋਂ ਜਾਣ ਤੋਂ ਪਹਿਲਾਂ ਪਹਿਲਾਂ ਤੇਰੀ ਇਸ ਕੱਖਾਂ ਦੀ ਕੁੱਲੀ ਨੂੰ ਅੱਗ ਲਗਾ ਕੇ ਜਾਵਾਂਗੇ। ਜਦੋਂ ਮਹਾਰਾਜ ਦੀ ਇਹ ਗੱਲ ਸਾਰਿਆਂ ਨੇ ਸੁਣੀ, ਕੋਲ ਸਿੱਖ ਸੰਗਤਾਂ ਖੜੀਆਂ ਸਨ, ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਨੇ ਤੇ ਲੋਕ ਉਸ ਗਰੀਬ ਸਿੱਖ ਨੂੰ ਕਹਿੰਦੇ, ਅੱਜ ਸਵਾਦ ਆਏਗਾ, ਤੂੰ ਹਰ ਰੋਜ਼ ਕਦੇ ਕਿਸੇ ਫਕੀਰ ਨੂੰ, ਕਦੇ ਕਿਸੇ ਸਾਧੂ ਨੂੰ ਆਪਣੇ ਘਰ ਪਨਾਹ ਦਿੰਨਾ, ਤੈਨੂੰ ਅੱਜ ਪਤਾ ਲੱਗੇਗਾ ਵੀ ਕਿਵੇਂ ਰੱਬ ਦੇ ਸਾਧੂ ਸੰਤਾਂ ਨੂੰ ਆਪਣੇ ਘਰ ਵਿੱਚ ਰੱਖਣ ਦਾ ਕੀ ਫਲ ਮਿਲਦਾ ਏ। ਆ ਦੇਖ, ਇਸ ਫਕੀਰ ਨੂੰ ਨਾਲੇ ਤਾਂ ਤੂੰ ਆਪਣੇ ਘਰ ਵਿੱਚ ਜਗ੍ਹਾ ਦਿੱਤੀ, ਰਾਤ ਰੱਖਿਆ, ਤੇ ਜਾਂਦਾ ਜਾਂਦਾ ਤੇਰੀ ਕੱਖਾਂ ਦੀ ਕੁੱਲੀ ਨੂੰ ਵੀ ਸਾੜ ਕੇ ਜਾਏਗਾ। ਮਹਾਰਾਜ ਨੇ ਉਸ ਗਰੀਬ ਸਿੱਖ ਨੂੰ ਕਿਹਾ, ਜੇ ਤੇਰਾ ਕੋਈ ਕੀਮਤੀ ਸਮਾਨ ਹੈ ਤਾਂ ਤੂੰ ਬਾਹਰ ਕੱਢ ਲੈ, ਅਸੀਂ ਅੱਗ ਲਗਾਉਣੀ ਹੈ। ਮਹਾਰਾਜ ਨੇ ਸਿੱਖਾਂ ਨੂੰ ਕਹਿ ਕੇ ਲੰਗਰਾਂ ਦੇ ਵਿੱਚੋਂ ਅੱਗ ਦੀ ਮਿਸਾਲ ਮੰਗਾਈ, ਜਗਦੀ ਹੋਈ ਖਲਪਾੜ ਮੰਗਾਈ ਤੇ ਸਿੱਖਾਂ ਨੇ ਲਿਆ ਕੇ ਮਹਾਰਾਜ ਨੂੰ ਫੜਾ ਦਿੱਤੀ।
ਮਹਾਰਾਜ ਨੇ ਸਿੱਖ ਨੂੰ ਅੱਗ ਲਾਉਣ ਤੋਂ ਪਹਿਲਾਂ ਇਹ ਵੀ ਪੁੱਛਿਆ ਕਿ ਸਿੱਖਾ, ਤੂੰ ਇਹ ਨਹੀਂ ਪੁੱਛੇਗਾ ਵੀ ਮੇਰੀ ਕੱਖਾਂ ਦੀ ਕੁੱਲੀ ਨੂੰ ਅੱਗ ਕਿਉਂ ਲਾਉਣੇ ਹੋ ਤੁਸੀਂ? ਉਹ ਸਿੱਖ ਦੇ ਅੰਦਰ ਇੰਨਾ ਪਿਆਰ ਸੀ ਗੁਰੂ ਨਾਨਕ ਦੇਵ ਮਹਾਰਾਜ ਦੇ ਬਾਬਤ, ਕਹਿੰਦਾ ਮਹਾਰਾਜ ਮੈਂ ਨਹੀਂ ਪੁੱਛਾਂਗਾ, ਮੈਂ ਨਹੀਂ ਸਵਾਲ ਕਰਾਂਗਾ ਵੀ ਤੁਸੀਂ ਕਿਉਂ ਅੱਗ ਲਾ ਰਹੇ ਹੋ, ਤੁਹਾਡੀ ਖੁਸ਼ੀ ਹੈ। ਮਹਾਰਾਜ ਕਹਿੰਦੇ ਸਿੱਖਾ, ਤੇਰਾ ਇਸ ਕੱਖਾਂ ਦੀ ਕੁੱਲੀ ਦੇ ਵਿੱਚ ਕੀਮਤੀ ਸਮਾਨ ਹੈ, ਜੋ ਰਾਸ਼ਨ ਪਾਣੀ ਹੈ, ਸਭ ਕੁਝ ਇਸ ਛੰਨ ਦੇ ਵਿੱਚ ਹੈ, ਕੀ ਤੂੰ ਬਾਹਰ ਨਹੀਂ ਕੱਢਣਾ ਚਾਹੁੰਦਾ? ਉਹ ਸਿੱਖ ਕਹਿਣ ਲੱਗਾ, ਨਹੀਂ ਮਹਾਰਾਜ, ਮੇਰੇ ਵਾਸਤੇ ਆਹ ਦੁਨਿਆਵੀ ਪਦਾਰਥ ਕੋਈ ਕੀਮਤੀ ਨਹੀਂ ਹੈ, ਕੁਝ ਵੀ ਕੀਮਤ ਨਹੀਂ ਹੈ। ਸੱਚੇ ਪਾਤਸ਼ਾਹ, ਮੇਰੇ ਵਾਸਤੇ ਤਾਂ ਕੇਵਲ ਤੁਹਾਡਾ ਨਾਮ ਕੀਮਤੀ ਹੈ, ਬਸ ਉਹ ਕਿਰਪਾ ਕਰ ਦਿਓ, ਉਹ ਨਾਮ ਮੇਰੇ ਅੰਦਰ ਵਸਣ ਲੱਗ ਪਵੇ। ਬਸ ਜਦੋਂ ਇੰਨੀ ਵਿਚਾਰ ਹੋਈ ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਇਸ ਛੰਨ ਨੂੰ ਅੱਗ ਲਗਾ ਦੇ। ਮਰਦਾਨੇ ਨੇ ਉਸੇ ਤਰ੍ਹਾਂ ਕੀਤਾ, ਕੱਖਾਂ ਦੀ ਛੰਨ ਨੂੰ ਅੱਗ ਲਗਾ ਦਿੱਤੀ। ਥੋੜੇ ਸਮੇਂ ਬਾਅਦ ਛੰਨ ਹੈ ਜਿਹੜੀ ਸਾਰੀ ਸੜ ਕੇ ਸਵਾਹ ਹੋ ਗਈ ਤੇ ਲੋਕੀ ਵੇਖਦੇ ਪਏ ਨੇ ਕੋਲ ਖੜੇ। ਜਾਂਦੇ ਮਹਾਰਾਜ ਕੱਖਾਂ ਦੀ ਛੰਨ ਨੂੰ ਅੱਗ ਲਗਾ ਕੇ ਸੱਤ ਕਰਤਾਰ ਕਹਿ ਕੇ ਉੱਥੋਂ ਤੁਰ ਪਏ। ਤੇ ਜਦੋਂ ਮਹਾਰਾਜ ਚਲੇ ਗਏ ਉਸ ਸਿੱਖ ਦੇ ਘਰ ਦੇ ਕੋਲੋਂ, ਤੇ ਸਿੱਖ ਨੇ ਸਾਰੀ ਜਿਹੜੀ ਛੰਨ ਸੜ ਕੇ ਮੱਚ ਕੇ ਸਵਾਹ ਹੋ ਚੁੱਕੀ ਸੀ, ਜਦੋਂ ਉਹ ਸਵਾਹ ਇਕੱਠੀ ਕਰਨ ਲੱਗਾ ਤੇ ਸਵਾਹ ਦੇ ਵਿੱਚੋਂ ਇੱਕ ਘੜਾ ਨਿਕਲਦਾ ਏ। ਜਦੋਂ ਘੜਾ ਖੋਲ੍ਹ ਕੇ ਵੇਖਦਾ ਤਾਂ ਉਹ ਘੜਾ ਸੋਨੇ ਦੀਆਂ ਮੋਹਰਾਂ ਦੇ ਨਾਲ ਭਰਿਆ ਸੀ। ਸਾਰਾ ਪਰਿਵਾਰ ਬੜਾ ਖੁਸ਼ ਹੋਇਆ, ਬੜੇ ਹੀ ਸਾਰੇ ਪਰਿਵਾਰ ਵਾਲੇ ਖੁਸ਼ ਨੇ ਤੇ ਲੋਕੀ ਬੜੇ ਹੈਰਾਨ ਹੋਏ ਵੀ ਇਹ ਗੁਰੂ ਨਾਨਕ ਸਾਹਿਬ ਇਸ ਗਰੀਬ ਸਿੱਖ ਦੇ ਨਾਲ ਕੀ ਕੌਤਕ ਵਰਤਾ ਗਏ। ਅਸਲ ਦੇ ਵਿੱਚ ਸਾਧ ਸੰਗਤ, ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਡੇ ਅੰਦਰ ਭਾਵਨਾ ਹੋਵੇ, ਸੇਵਾ ਦੀ ਭਾਵਨਾ ਹੋਵੇ ਸਾਡੇ ਅੰਦਰ, ਪ੍ਰੇਮ ਹੋਵੇ ਸਾਡੇ ਅੰਦਰ, ਤਾਂ ਗੁਰੂ ਸਾਹਿਬ ਕੋਈ ਵੀ ਕਮੀ ਨਹੀਂ ਛੱਡਦੇ। ਜੇਕਰ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਇੱਦਾਂ ਦੀ ਬਖਸ਼ਿਸ਼ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਸੱਚੇ ਦਿਲੋਂ ਇਸ ਵੀਡੀਓ ਦੇ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ।